ਅਕਾਲ ਜੀ ਸਾਰਿਆਂ ਨੂੰ, ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਵੈਸੇ ਤਾਂ ਮੈਂ ਬਾੜੀ ਦੇ ਨਾਲ ਰਿਲੇਟਡ ਵੀਡੀਓ ਪਾਉਂਦੀ ਰਹਿੰਦੀ ਹਾਂ ਅਤੇ ਅੱਜ ਇੱਕ ਹੋਰ ਸਪੈਸ਼ਲ ਵੀਡੀਓ ਪਾਉਣ ਲੱਗੀ ਹਾਂ। ਅਤੇ ਹੁਣ ਟਮਾਟਰਾਂ ਦੇ ਬੂਟੇ ਲਾਏ ਹੋਏ ਸੀਗੇ ਅਤੇ ਹੁਣ ਜਿੱਦਾਂ ਧੁੱਪਾਂ ਪੈਣ ਲੱਗ ਗਈਆਂ ਤਾਂ ਟਮਾਟਰ ਪੱਕਣੇ ਸ਼ੁਰੂ ਹੋ ਗਏ ਆ। ਦੇਖੋ, ਇੱਕ ਪਹਿਲਾ ਟਮਾਟਰ, ਮੇਰੀ ਟਮਾਟਰਾਂ ਦੀ ਪਹਿਲੀ ਹਾਰਵੈਸਟਿੰਗ ਆ ਇਹ, ਅਤੇ ਮੈਂ ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਮੈਂ ਲਗਭਗ ਤਿੰਨ ਟਮਾਟਰ ਤੋੜੇ ਨੇ ਅਤੇ ਸਾਰੇ ਪੱਕੇ ਹੋਏ ਸੀਗੇ ਅਤੇ ਇਹਨਾਂ ਦਾ ਹਾਲੇ ਗੁੜਗੁੜਈਆ ਨਹੀਂ ਹੋਇਆ ਹੈ। ਗੁੜਗੁੜਈਆ ਹੋਣ ਕਰਕੇ ਇਹਨਾਂ ਨੂੰ ਧੁੱਪਾਂ 'ਤੇ ਹਵਾ ਘੱਟ ਪੈਂਦੀ ਆ ਅਤੇ ਜਿਸ ਦਿਨ ਟਾਈਮ ਲੱਗਿਆ ਅਤੇ ਉਸ ਦਿਨ ਗੁੜਗੁੜਈਆ ਹੋਊਗਾ ਹੁਣ ਇਹਨਾਂ ਦਾ। ਦੇਖੋ, ਉੱਪਰ ਜਾਨਵਰ ਬਹਿੰਦੇ ਨੇ ਅਤੇ ਜਾਨਵਰ ਗੰਦ ਮੰਦ ਮਤਲਬ ਪਿੱਠਾਂ ਵਗੈਰਾ ਕਰ ਦਿੰਦੇ ਨੇ, ਉਹਦੇ ਕਰਕੇ ਥੋੜ੍ਹੇ ਜਿਹੇ ਖਰਾਬ ਹੋਏ ਹੋਏ ਨੇ। ਅਤੇ ਸਾਈਜ਼ ਵਿੱਚ ਵੀ ਬਹੁਤ ਸੋਹਣੇ ਨੇ, ਵੱਡੇ ਨੇ, ਕੋਈ ਜ਼ਿਆਦਾ ਛੋਟੇ ਨਹੀਂ ਹੈਗੇ। ਅਤੇ ਜਦੋਂ ਧੁੱਪਾਂ ਪੈਂਦੀਆਂ, ਇਹਨਾਂ ਨੂੰ ਪੂਰੀ ਧੁੱਪਾਂ ਮਿਲਦੀ ਹੈ ਤਾਂ ਇਹ ਧੁੱਪਾਂ ਨਾਲ ਬਹੁਤ ਸੋਹਣਾ ਮਤਲਬ ਐਨ ਲਾਲੀ 'ਤੇ ਆ ਜਾਂਦੇ ਨੇ, ਪੱਕ ਜਾਂਦੇ ਨੇ। ਔਰ ਘਰ ਦੀ ਚੀਜ਼ ਦਾ ਸਵਾਦ ਦੇਖੋ ਵੱਖਰਾ ਹੁੰਦਾ, ਚਾਹੇ ਘਰ ਦੀ ਸਬਜ਼ੀ ਹੈ, ਚਾਹੇ ਉਹ ਟਮਾਟਰ ਵਗੈਰਾ ਹੋਏ, ਕੁਛ ਵੀ ਖਾਣ ਪੀਣ ਵਾਲੀ ਹੋਈ ਹੈ ਨਾ ਚੀਜ਼। ਅਤੇ ਤੁਸੀਂ ਦੇਖ ਸਕਦੇ ਹੋ ਸਾਈਜ਼ ਵਿੱਚ ਬਹੁਤ ਸੋਹਣੇ ਨੇ। ਆਹ ਦੇਖੋ, ਉੱਪਰ ਛੋਟੇ ਲੱਗੇ ਹੋਏ ਨੇ, ਮਤਲਬ ਹਰ ਇੱਕ ਬੂਟੇ 'ਤੇ ਤੁਸੀਂ ਲਾ ਲਓ ਵੀਹ ਤੀਹ ਤੇ ਤਕਰੀਬਨ ਇਹ ਹੁੰਦੇ ਹੀ ਨੇ ਇੱਕ ਬੂਟੇ ਨੂੰ, ਅਤੇ ਵੀਹ ਤੀਹ ਟਮਾਟਰ ਲੱਗੇ ਹੁੰਦੇ ਨੇ। ਬਾਕੀ ਇਹਨਾਂ ਦੇ ਜੋ ਫੁੱਲ ਆਉਂਦੇ ਨੇ ਉਹ ਹੁੰਦੇ ਨੇ। ਅਤੇ ਇਹ ਮੇਰੇ ਅੱਜ ਟਮਾਟਰਾਂ ਦੀ ਪਹਿਲੀ ਹਾਰਵੈਸਟਿੰਗ ਸੀਗੀ। ਅਤੇ ਜੇ ਕਿਸੇ ਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਸਾਰੇ ਮਤਲਬ ਬੂਟੇ ਐਨ ਪੂਰੀ ਤਰ੍ਹਾਂ ਇਹਨਾਂ ਨਾਲ ਭਰੇ ਪਏ ਨੇ। ਅਤੇ ਆਹ ਦੇਖੋ ਕਿੰਨੇ ਟਮਾਟਰ ਲੱਗੇ ਹੋਏ ਨੇ, ਫੁੱਲ ਵੀ ਬਹੁਤ ਸੋਹਣੇ ਆਏ ਹੋਏ ਨੇ। ਹੁਣ ਜਿਉਂ ਜਿਉਂ ਇਹਨਾਂ ਨੂੰ ਧੁੱਪਾਂ ਮਿਲਦੀ ਜਾਣੀ ਹੈ, ਮਤਲਬ ਜਿਉਂ ਜਿਉਂ ਇਹਨਾਂ ਨੂੰ ਐਨਰਜੀ ਇਹਨਾਂ ਦੀ ਹੈ ਨਾ ਇਹਨਾਂ ਨੂੰ ਮਿਲਣੀ ਹੈ, ਤਿਉਂ ਤਿਉਂ ਇਹਨਾਂ ਨੇ ਪੱਕੀ ਜਾ ਬੜੇ ਹੋਈ ਜਾਣਾ, ਮਤਲਬ ਲਾਲੀ 'ਤੇ ਆਈ ਜਾਣਾ। ਆਹ ਦੇਖੋ, ਇੱਧਰ ਬਹੁਤ ਸੋਹਣੇ ਸੀਗੇ ਵੱਡੇ ਵੱਡੇ ਸਾਈਜ਼ ਵਿੱਚ, ਉਹ ਮੈਂ ਦੋ ਤੋੜ ਲਏ ਤੇ ਪਹਿਲਾਂ। ਆਹ ਦੇਖੋ ਕਿੰਨਾ ਜ਼ਿਆਦਾ ਘਾਹ ਹੋਇਆ ਪਿਆ, ਸਾਨੂੰ ਟਾਈਮ ਨਹੀਂ ਲੱਗਿਆ ਹੈ ਗੁੜਗੁੜਈਆ ਕਰਨੇ ਦਾ। ਆਹ ਧਨੀਆ ਸਾਡਾ ਦੂਜੇ ਦੇ ਖੇਤਾਂ ਵਿੱਚ ਵੀ ਪਹੁੰਚਿਆ ਪਿਆ ਸੀਗਾ, ਇੰਨਾ ਜ਼ਿਆਦਾ ਹੋਇਆ ਪਿਆ ਸੀ। ਅਤੇ ਆਹ ਸਾਡੇ ਆਲੂ ਨੇ, ਇੱਧਰ ਪਿਆਜ਼ ਲੱਗੇ ਹੋਏ ਨੇ। ਆਹ ਦੇਖੋ ਜੀ, ਜਿਹੜਾ ਧਨੀਆ ਸੀਗਾ ਉਹ ਹੁਣ ਪੱਕਣਾ ਸਟਾਰਟ ਹੋ ਗਿਆ, ਕਿਉਂਕਿ ਹੁਣ ਮੌਸਮ ਦਾ ਫਰਕ ਪੈਣ ਲੱਗ ਗਿਆ। ਅਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਮੈਨੂੰ ਆਪਣੀ ਬਾੜੀ ਵਿੱਚੋਂ ਪਹਿਲੀ ਮੇਰੀ ਹਾਸ ਹਾਰਵੈਸਟਿੰਗ ਮਿਲੀ ਟਮਾਟਰਾਂ ਦੀ। ਤਿੰਨ ਟਮਾਟਰ ਲਏ। ਮੇਰੇ ਮੇਥੇ ਲੱਗੇ ਹੋਏ ਨੇ। ਅਤੇ ਅੱਜ ਵੈਸੇ ਮੈਂ ਆਈ ਸੀਗੀ ਮੇਥੀ ਤੋੜਨ ਵਾਸਤੇ, ਕਿਉਂਕਿ ਜਿਹੜੀ ਕਸੂਰੀ ਮੇਥੀ ਹੈ ਇਹਨੂੰ ਫਿਰ ਮੈਂ ਤੋੜ ਕੇ ਸੁਕਾਉਂਗੀ ਅਤੇ ਗਰਮੀ ਵਿੱਚ ਆਪਣੀ ਦਾਲ ਸਬਜ਼ੀਆਂ ਵਿੱਚ ਕਾਫੀ ਯੂਜ਼ ਵਿੱਚ ਆਉਂਦੀ ਹੈ। ਅਤੇ ਆਹ ਦੇਖੋ ਜੀ, ਹੁਣ ਜਿਹੜਾ ਧਨੀਆ ਪੱਕਣਾ ਸ਼ੁਰੂ ਹੋ ਗਿਆ। ਦੇਖੋ ਜਮਣੇ ਜਮਣੇ ਫੁੱਲ ਆ ਗਏ। ਹੁਣ ਦੇਖੋ ਅੱਗੇ ਅੱਗੇ ਜਿਉਂ ਜਿਉਂ ਧੁੱਪਾਂ ਪੈਣੀਆਂ ਨਾ, ਇਹਨਾਂ ਦੇ ਬਹੁਤ ਸੋਹਣੇ ਦਾਣੇ ਬਣ ਜਾਣੇ ਨੇ ਧਨੀਏ ਦੇ, ਜਿਹਨੂੰ ਆਪਾਂ ਸੁੱਕਾ ਧਨੀਆ ਵੀ ਕਹਿੰਦੇ ਨੇ। ਸੁੱਕਾ ਧਨੀਆ ਆਮ ਤੌਰ 'ਤੇ ਯੂਜ਼ ਕਰਦੇ ਨੇ ਸਾਰੇ ਦਾਲ ਸਬਜ਼ੀ ਵਿੱਚ। ਅਤੇ ਇਹਨੂੰ ਮੈਂ ਇਹਦੇ ਨਾਲ ਵੀਡੀਓ ਥੋੜ੍ਹੀ ਸ਼ੇਅਰ ਕਰੂੰਗੀ ਤੁਹਾਡੇ ਨਾਲ। ਆਹ ਦੇਖੋ ਮੂਲੀਆਂ, ਮੂਲੀਆਂ ਨੂੰ ਵੀ ਹੁਣ ਅੱਗੇ ਅੱਗੇ ਮੂੰਗਰੇ ਲੱਗਣਗੇ, ਇਹਨਾਂ ਦੀ ਬਹੁਤ ਸਵਾਦ ਸਬਜ਼ੀ ਬਣਦੀ ਹੈ। ਆਹ ਦੇਖੋ ਕਾਫੀ ਵੱਡੀ ਮੂਲੀ ਹੈ, ਮੈਂ ਦੋ ਤਿੰਨ ਮੂਲੀਆਂ ਰਖਾ ਲਈਆਂ ਸੀਗੀਆਂ ਇਹਨਾਂ 'ਤੇ।
ਅਤੇ ਹੁਣ ਇਹਨੂੰ ਅੱਗੇ ਅੱਗੇ ਮੂੰਗਰੇ ਲੱਗਣਗੇ। ਦੇਖੋ, ਇਹਨਾਂ ਦਾ ਆਕਾਰ ਜਿਹਾ ਬਦਲਣਾ ਸ਼ੁਰੂ ਹੋ ਚੁੱਕਿਆ ਮੂਲੀਆਂ ਦਾ, ਗੰਦਲ ਟਾਈਪ ਜਿਹੇ ਬਣ ਕੇ ਨਾ ਹੁਣ ਅੱਗੇ ਅੱਗੇ ਛੋਟੇ ਛੋਟੇ ਮੂੰਗਰੇ ਲੱਗਣਗੇ। ਬਹੁਤ ਸਵਾਦ ਸਬਜ਼ੀ ਬਣਦੀ ਆ ਉਹ। ਆਹ ਦੇਖੋ ਜੀ, ਅੱਜ ਇਹ ਤੀਸਰੇ ਦਿਨ ਦੀ ਵੀਡੀਓ ਹੈ, ਪਹਿਲਾਂ ਇੱਕ ਦਿਨ ਪਹਿਲਾਂ ਬਣਾਈ ਸੀਗੀ। ਅਤੇ ਆਹ ਦੇਖੋ, ਅੱਜ ਗੁੱਡ ਗੁਡਈਆ ਕਰ ਦਿੱਤਾ ਸੀਗਾ ਇਹਨਾਂ ਦਾ ਅਤੇ ਰੱਸੀਆਂ ਬੰਨ੍ਹ ਦਿੱਤੀਆਂ ਸੀਗੀਆਂ ਕਿ ਚਲੋ ਟਮਾਟਰ ਦੀ ਜਿਹੜੀ ਬੇਲ ਆ ਉਹ ਅੱਗੇ ਅੱਗੇ ਵਧੀ ਜਾਵੇ। ਦੇਖੋ, ਕਾਫੀ ਅੱਜ ਮੇਰੇ ਹਸਬੈਂਡ ਨੇ ਮਿਹਨਤ ਕਰਕੇ ਸਾਰਾ ਮਤਲਬ ਸਾਫ਼ ਸਫਾਈ ਕਰਤਾ ਸੀਗਾ। ਬਹੁਤ ਟਾਈਮ, ਮਤਲਬ ਦੋ ਤਿੰਨ ਘੰਟੇ ਲੱਗ ਗਏ ਸੀਗੇ ਲਗਭਗ। ਉਹ ਦੇਖੋ, ਉਹ ਵੀ ਟਮਾਟਰ ਲੱਗਿਆ ਹੋਇਆ। ਦੇਖੋ, ਜਿਹੜਾ ਧਨੀਆ ਖੜ੍ਹਾ ਸੀਗਾ ਸਾਰਾ ਸਾਫ਼ ਕੀਤਾ। ਜਿੰਨਾ ਜ਼ਿਆਦਾ ਸਾਫ਼ ਹੋ ਜਾਊਗਾ, ਉਨੀ ਜ਼ਿਆਦਾ ਇਹਨਾਂ ਨੂੰ ਹਵਾ ਪਊਗੀ ਟਮਾਟਰਾਂ ਨੂੰ ਔਰ ਧੁੱਪਾਂ ਮਿਲੂਗੀ, ਔਰ ਧੁੱਪਾਂ ਮਿਲਣ ਕਰਕੇ ਹੀ ਇਹ ਥੋੜ੍ਹੇ ਜਿਹੇ ਛੇਤੀ ਪੱਕਣਗੇ। ਇਹ ਤਾਂ ਸਲਾਦ ਦੇ ਰੂਪ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਸਬਜ਼ੀ ਵਿੱਚ ਤਾਂ ਚਲੋ ਆਪਾਂ ਯੂਜ਼ ਕਰਦੇ ਹੀ ਕਰਦੇ ਹਾਂ, ਸਲਾਦ ਦੇ ਰੂਪ ਵਿੱਚ ਵੀ ਬਹੁਤ ਵਧੀਆ ਲੱਗਦੇ ਨੇ। ਆਹ ਦੇਖੋ, ਇੱਕ ਟਮਾਟਰ ਆਹ ਪੱਕ ਰਿਹਾ। ਹੁਣ ਅੱਗੇ ਜੋ ਧੁੱਪਾਂ ਪੈਣੀ, ਇਹਨਾਂ ਨੇ ਥੋੜ੍ਹੇ ਜਿਹੇ ਪਾਣੀ ਦੀ ਵੀ ਡਿਮਾਂਡ ਇਹ ਵੱਧ ਕਰਨਗੇ। ਸਰਦੀਆਂ ਵਿੱਚ ਥੋੜ੍ਹਾ ਜਿਹਾ ਘੱਟ ਦਿੰਦੇ ਦੇ ਕੇ ਵੀ ਸਰ ਜਾਂਦਾ। ਦੇਖੋ, ਦੋ ਤਿੰਨ ਬਾਲਟੀਆਂ ਤਾਂ ਮੈਂ ਦੇ ਵੀ ਚੁੱਕੀ ਸੀਗੀ। ਆਹ ਸਾਡੇ ਬਤਾਊਆਂ ਦਾ ਬੂਟਾ ਲੱਗਿਆ ਹੋਇਆ। ਆਹ ਟਮਾਟਰ ਹੁਣ ਮੈਂ ਕੱਲ੍ਹ ਨੂੰ ਪਰਸੋਂ ਤੋੜੂੰਗੀ। ਆਹ ਦੇਖੋ, ਜਿਹੜਾ ਵੀ ਧਨੀਆ ਸੀਗਾ ਸਾਰਾ ਹੁਣ ਲਗਭਗ ਪੱਕ ਚੁੱਕਿਆ। ਇਹਦੀ ਮੈਂ ਵੀਡੀਓ ਲਹਿਦਾ ਬਣਾ ਕੇ ਪਾਉਂਗੀ, ਜਿਸ ਦਿਨ ਮੈਂ ਧਨੀਏ ਨੂੰ ਪੱਕੇ ਹੋਏ ਨੂੰ ਇਹਦੇ ਬੀਜ ਹੁੰਦੇ ਨੇ ਜਿਹੜੇ, ਉਹਨਾਂ ਨੂੰ ਤੋੜੂੰਗੀ। ਲਓ ਜੀ, ਸਾਡੇ ਮੂਲੀਆਂ ਦੇ ਹੁਣ ਮੂੰਗਰੇ ਬਣਨੇ ਸਟਾਰਟ ਹੋ ਗਏ ਨੇ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ। ਜੇ ਮੇਰੀ ਵੀਡੀਓ ਕਿਸੇ ਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਅਤੇ ਬਾੜੀ ਨਾਲ ਸੰਬੰਧਿਤ ਵੀਡੀਓ ਮੈਂ ਪਾਉਂਦੀ ਰਹਿੰਦੀ ਹਾਂ ਅਤੇ ਹੋਰ ਵੀ ਅੱਗੇ ਪਾਉ।